ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ, ਸਵਾਗਤ ਕਰਦਾ ਹਾਂ ਆਪਣੇ ਚੈਨਲ jaipeeradi555 ਪਰ। ਦੁਆ ਕਰਦਾ ਹਾਂ ਸਾਰੇ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ। ਅੱਜ ਆਪਾਂ ਗੱਲ ਕਰਾਂਗੇ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ, ਆਪ ਦੇ ਪੀਰਾਂ ਨੂੰ, ਆਪ ਦੇ ਗੱਦੀ ਵਾਲੇ ਸਾਧਾਂ ਨੂੰ ਆਪ ਦੇ ਨਾਲ ਕਿਵੇਂ ਚਲਾ ਸਕਦੇ ਹੋ। ਇਹ ਇੰਨੇ ਤਰੀਕੇ ਵਧੀਆ ਹਨ, ਟੋਟਕੇ ਇੰਨੇ ਵਧੀਆ ਹਨ, ਥੋੜ੍ਹੇ ਜਿਹੇ ਢੰਗ ਨਾਲ ਵਰਤ ਕੇ ਪਾਵਰਫੁੱਲ ਤਰੀਕੇ ਨਾਲ ਬੜੇ ਵਧੀਆ ਨਾਲ ਚੱਲਣਗੇ ਔਰ ਦੀਦਾਰ ਵੀ ਦੇਣਗੇ, ਤੁਹਾਡੇ ਹਰ ਤਰ੍ਹਾਂ ਦੇ ਕੰਮ ਵੀ ਬਣਾਉਣਗੇ ਅਤੇ ਜਾਦੂ ਟੋਣਾ ਤੋਂ ਰੱਖਿਆ ਵੀ ਕਰਨਗੇ। ਅਗਰ ਜੋ ਕੋਈ ਵੀ ਕਰਦਾ ਹੈ ਤੁਹਾਡੇ 'ਤੇ ਜਾਦੂ, ਉਸ ਦੇ ਉੱਪਰ ਉਲਟਾ ਹੀ ਮੂੰਹ 'ਤੇ ਮਾਰਨਗੇ। ਬਹੁਤ ਹੀ ਵਧੀਆ ਟੋਟਕੇ ਨੇ, ਤੁਸੀਂ ਕਰਕੇ ਜ਼ਰੂਰ ਦੇਖਣਾ ਔਰ ਅਜਮਾ ਕੇ ਵੀ ਜ਼ਰੂਰ ਦੇਖਣਾ। 100% ਤੁਹਾਡੀ ਜ਼ਿੰਦਗੀ ਵਿੱਚ ਕੰਮ ਕਰਨਗੇ। ਤੁਹਾਡੇ ਪੀਰ, ਤੁਹਾਡੇ ਸਾਧ ਜ਼ਰੂਰ ਤੁਹਾਡੇ ਬਜ਼ੁਰਗ ਸਿੱਧ ਹੋਣਗੇ। ਵੀਡੀਓ ਵੱਲ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਔਰ ਨੋਟੀਫਿਕੇਸ਼ਨ ਔਨ ਜ਼ਰੂਰ ਕरें, ਲਾਈਕ ਸ਼ੇਅਰ ਕरें, ਕਮੈਂਟ ਮੇਂ ਜੈ ਪੀਰਾਂ ਦੀ ਜ਼ਰੂਰ ਲਿਖ ਕੇ ਜਾਏਂ ਕਿ ਆਉਣ ਵਾਲੀ ਵੀਡੀਓ ਸਾਰੀਆਂ ਸਭ ਤੋਂ ਪਹਿਲਾਂ ਆਪ ਨੂੰ ਮਿਲਣ। ਆਪਣੇ ਬਹੁਤ ਸਾਰੇ ਵੀਰ ਭੈਣ ਭਰਾ ਨੇ ਜਿਨ੍ਹਾਂ ਨੇ ਘਰ ਵਿੱਚ ਗੱਦੀਆਂ ਚੱਲ ਰਹੀਆਂ ਹਨ ਔਰ ਪਿੱਛੇ ਬਜ਼ੁਰਗ ਗੱਦੀਆਂ ਕਰਦੇ ਸਨ, ਕੁਛ ਦੇ ਕੇ ਨਹੀਂ ਗਏ, ਉਹਨਾਂ ਨੂੰ ਕੁਛ ਵੀ ਪਤਾ ਨਹੀਂ, ਉਹ ਕਿਸੇ ਬਾਬਿਆਂ ਕੋਲ ਭਟਕਦੇ ਫਿਰਦੇ ਨੇ। ਅਗਰ ਜੇ ਸੇਵਾ ਵੀ ਕਰਦੇ ਨੇ ਤਾਂ ਉਹਨਾਂ ਨੂੰ ਕੋਈ ਰਾਹ ਨਹੀਂ ਪਾਉਂਦਾ। ਇਹਨਾਂ ਸਾਰਾ ਕੰਮਾਂ ਦੇ ਲਈ ਉਹਨਾਂ ਨੂੰ ਦਰਸ਼ਨ ਵੀ ਨਹੀਂ ਦਿੰਦੇ। ਇਹਨਾਂ ਸਾਰਿਆਂ ਦਾ ਇੱਕੋ ਹੀ ਹੱਲ ਹੈ, ਟੋਟਕੇ ਢੰਗ ਛੋਟੇ ਛੋਟੇ ਵਰਤ ਕੇ ਹੱਲ ਕਰ ਸਕਦੇ ਹੋ। ਇੱਕ ਤਾਂ ਜਿਹੜੇ ਵੀਰ ਭੈਣਾਂ ਨੂੰ ਪਤਾ ਆ ਕਿਹੜੇ ਗੁਰੂ ਪੀਰ ਦੇਵੀ ਦੇਵਤੇ ਚੱਲਦੇ ਆ, ਜਿਹੜੇ ਉਹਨਾਂ ਦਾ ਦਿਨ ਹੁੰਦਾ ਆ, ਜਿਹੜੇ ਦਿਨ ਦੇਵੀ ਦੇਵਤੇ ਦਸਮਿਕ ਹੁੰਦੇ ਆ, ਉਹਨਾਂ ਦਾ ਦਿਨ ਮੰਗਲਵਾਰ ਅਤੇ ਸ਼ਨੀਵਾਰ ਹੁੰਦਾ ਆ। ਪੀਰਾਂ ਦਾ ਦਿਨ ਸ਼ਨੀਵਾਰ ਵੀ ਹੁੰਦਾ ਆ, ਕਿਉਂਕਿ ਖਵਾਜਾ ਦੀ ਹਾਜ਼ਰੀ ਐਤਵਾਰ ਨੂੰ 6:15 ਵਜੇ ਤੋਂ ਬਾਅਦ ਲੋਕ ਲਾਉਂਦੇ ਆ, ਕਿਉਂਕਿ ਐਤਵਾਰ ਰੋਜ਼ਾ ਹੁੰਦਾ ਆ। ਆਪ ਵੀ ਰੱਖ ਸਕਦੇ ਹੋ। ਅਤੇ ਖਵਾਜਾ ਸਾਹਿਬ ਦਾ ਵੀ ਹੁੰਦਾ ਹੈ, 6 ਤੋਂ ਬਾਅਦ ਹੀ ਹਾਜ਼ਰੀ ਹੁੰਦੀ ਹੈ, ਮੱਥਾ ਟੇਕਣ ਨੂੰ ਸਹੀ ਹੁੰਦਾ ਹੈ। ਇੱਦਾਂ ਵੀ ਜਿਵੇਂ ਤੁਹਾਡੇ ਗੱਦੀ 'ਤੇ ਦੇਵੀ ਦੇਵਤੇ ਚੱਲਦੇ ਨੇ, ਬਜ਼ੁਰਗਾਂ ਨਾਲ ਕੋਈ ਚੀਜ਼ ਚੱਲਦੀ ਹੈ, ਉਹ ਕਿਹੜੇ ਨੇ, ਉਹ ਦਿਨ ਕਦੇ ਵੀ ਮਿਸ ਨਹੀਂ ਕਰਨਾ। ਜੇਕਰ ਤੁਹਾਨੂੰ ਉਹਨਾਂ ਦਾ ਭੋਗ ਪਤਾ ਨਹੀਂ, ਜਿਵੇਂ ਕਿ ਲਾ ਲਓ ਮਾਤਾ ਮਸਾਣੀ ਕਿਸੇ ਨਾਲ ਚੱਲਦੀ ਹੈ ਅਤੇ ਲੱਡੂਆਂ 'ਤੇ ਲਾ ਲਓ, ਲੱਡੂ ਦੇਣੇ ਸ਼ੁਰੂ ਕਰ ਦਿਓ। ਜੇਕਰ ਮੋਹਣੀ ਮਾਤਾ ਚੱਲਦੀ ਹੈ ਤਾਂ ਸ਼ਿੰਗਾਰ ਦੇ ਆਇਆ ਕਰੋ ਮਹੀਨੇ ਵਿੱਚ ਜ਼ਰੂਰ। ਜੇਕਰ ਕਾਲੀ ਮਾਤਾ ਚੱਲਦੀ ਹੈ ਤਾਂ ਉਹਨਾਂ ਦੀਆਂ ਤਾਂ ਬਹੁਤ ਚੀਜ਼ਾਂ ਆਉਂਦੀਆਂ ਹਨ, ਤੁਸੀਂ ਆਪਣੇ ਹਿਸਾਬ ਨਾਲ ਦੇ ਸਕਦੇ ਹੋ। ਹਰ ਸਾਲ ਦੀਵਾਲੀ ਆਉਂਦੀ ਆ, ਉਹਨਾਂ ਦੀਆਂ ਫੋਟੋਆਂ ਤੋਂ ਹਾਰ ਬਦਲ ਦਿਆ ਕਰੋ, ਉਹਨਾਂ ਦੇ ਕੱਪੜੇ ਜ਼ਰੂਰ ਦਿਆ ਕਰੋ ਔਰ ਜੁੱਤੇ, ਸਾਫਾ, ਪੱਗ ਵੀ ਜ਼ਰੂਰ ਦਿਆ ਕਰੋ। ਉਹ ਇਹ ਸਮਾਨ ਹੁੰਦਾ ਹੈ, ਕਦੇ ਕਿਸੇ ਭਿਖਾਰੀ ਨੂੰ ਨਹੀਂ ਦਿਆ ਕਰੋ, ਬਹੁਤ ਹੈਵੀ ਹੁੰਦਾ ਹੈ। ਇਹ ਕੱਪੜੇ ਕਿਸੇ ਆਮ ਬੰਦੇ ਦੇ ਪਹਿਨਣ ਵਾਲੇ ਨਹੀਂ ਹੁੰਦੇ। ਮਾੜਾ ਮੋਟਾ ਪਾਠ ਪੂਜਾ ਕਰਦਾ ਹੈ, ਉਹਨਾਂ ਨੂੰ ਦੇ ਦਿਆ ਕਰੋ ਜਾਂ ਫਿਰ ਆਪਣੇ ਕਿਸੇ ਘਰ ਦੇ ਬੰਦੇ ਨੂੰ ਦੇ ਦਿਆ ਕਰੋ, ਉਹ ਪਹਿਨ ਲਿਆ ਕਰੇਗਾ। ਦੀਵਾਲੀ 'ਤੇ ਇਹ ਕੰਮ ਕਰਨਾ ਹੀ ਕਰਨਾ ਹੈ। ਜਿਹੜਾ ਤੁਸੀਂ ਮੇਨ ਕੰਮ ਕਰਨ ਵਾਲੇ ਧੂਪ ਬੱਤੀ, ਚਿਰਾਗ ਰੋਸ਼ਨ ਦਿਨ ਮਾਰ ਦਿਨ ਕਰਨਾ ਹੀ ਕਰਨਾ ਆ, ਕਦੀ ਵੀ ਨਾਗਾ ਨਹੀਂ ਕਰਨਾ। ਇੱਕੋ ਹੀ ਟਾਈਮ ਰੱਖੇ, ਇਸ ਤਰ੍ਹਾਂ ਨਹੀਂ ਕਰਨਾ ਕਦੇ 6 ਵਜੇ ਜਾਂ 7 ਵਜੇ, ਕਦੇ 8 ਵਜੇ ਧੂਪ ਬੱਤੀ ਕਰ ਦਿੱਤੀ, ਇਸ ਤਰ੍ਹਾਂ ਕਦੀ ਵੀ ਨਹੀਂ ਕਰਨਾ। ਟਾਈਮ ਰੱਖ ਲਓ। ਪੀਰਾਂ ਨੂੰ, ਆਪਣੇ ਬਜ਼ੁਰਗਾਂ ਨੂੰ ਟਾਈਮ ਜ਼ਰੂਰ ਦਿਆ ਕਰੋ। ਦੂਜੀ ਗੱਲ ਇਹ ਹੈ, ਬਹੁਤ ਲੋਕਾਂ ਦੀ ਗੱਦੀ ਲਾਉਣੀ ਪੀਰਾਂ ਦੀ, ਬਜ਼ੁਰਗਾਂ ਦੀ, ਇਸ ਤਰ੍ਹਾਂ ਇਹ ਮਤਲਬ ਨਹੀਂ ਹੁੰਦਾ ਫੋਟੋ ਲਾਤੀਆਂ ਪੀਰਾਂ ਦੀਆਂ ਲਾਤੀਆਂ ਅਤੇ ਉੱਥੇ ਬੜਾ ਆਸਣ ਲਾਤਾ, ਪਾਣੀ ਦਾ ਲੋਟਾ ਸਜਾ ਸਜਾ ਕੇ ਰੱਖਤਾ। ਤੁਹਾਨੂੰ ਮਾਲਕ ਨੇ ਗੁੰਜਾਇਸ਼ ਦਿੱਤੀ ਹੈ ਤਾਂ ਫਿਰ ਤਾਂ ਕਰ ਸਕਦੇ ਹੋ। ਇਹ ਸਭ ਕਿਸੇ ਕੋਲ ਤਾਂ ਪਤਾਸੇ ਵੀ ਦੇਣ ਜੋਗੇ ਨਹੀਂ ਹੁੰਦੇ। ਗੱਦੀ ਮਨ ਦੇ ਅੰਦਰ ਲੱਗੀ ਹੋਣੀ ਚਾਹੀਦੀ ਹੈ, ਦਿਲਾਂ ਦੇ ਵਿੱਚ ਗੱਦੀ ਲੱਗੀ ਹੋਣੀ ਚਾਹੀਦੀ ਹੈ। ਦਿਖਾਵੇ ਦੀ ਗੱਦੀ ਕਰਨ ਨਾਲ ਕੋਈ ਫਾਇਦਾ ਨਹੀਂ, ਤੁਸੀਂ ਮਨ ਦੇ ਅੰਦਰ ਲਾਓ। ਤੁਸੀਂ ਚਿਰਾਗ ਲਿਆ ਕੇ ਰੱਖ ਲਓ, ਇੱਕ ਜਾਂ ਦੋ ਜਾਂ ਕਈਆਂ ਦੇ ਪੰਜ ਚਿਰਾਗ ਵੀ ਚੱਲਦੇ ਨੇ। ਗੁੰਜਾਇਸ਼ ਹੈ ਤਾਂ ਘਿਓ ਦਾ ਵੀ ਚਿਰਾਗ ਰੋਸ਼ਨ ਕਰ ਸਕਦੇ ਹੋ ਜਾਂ ਫਿਰ ਤੇਲ ਦਾ ਵੀ ਕਰ ਸਕਦੇ ਹੋ। ਦਿਨ ਪਰ ਦਿਨ ਚਿਰਾਗ ਰੋਸ਼ਨ ਕਰਨਾ ਹੀ ਕਰਨਾ। ਜਿਵੇਂ ਮੰਗਲਵਾਰ ਲਾਉਂਦੇ ਹੋ ਤਾਂ ਮੰਗਲਵਾਰ ਹੀ ਲਾਉਣਾ ਹੈ, ਵੀਰਵਾਰ ਲਾਉਂਦੇ ਹੋ ਤਾਂ ਵੀਰਵਾਰ ਹੀ ਲਾਉਣਾ ਆ। ਪਾਣੀ ਹਰ ਰੋਜ਼ ਡੇਲੀ ਹੀ ਬਦਲਣਾ ਹੀ ਬਦਲਣਾ ਹੈ। ਔਰ ਮੰਦਰ ਵਿੱਚ ਸਾਫ਼ ਸਫਾਈ ਜ਼ਰੂਰ ਰੱਖੇਂ, ਤੁਸੀਂ ਕੰਮ ਜ਼ਰੂਰ ਕਰੋ। ਗੱਲ ਜੋ ਲਾਸਟ ਜ਼ਰੂਰ ਦੱਸਣ ਜਾ ਰਿਹਾ ਹਾਂ, ਤੇ ਬਜ਼ੁਰਗਾਂ ਦੀਆਂ ਜਗ੍ਹਾ ਬਣੀਆਂ ਹੋਣ ਜਾਂ ਪੀਰਾਂ ਦੀਆਂ ਹੋਣ ਦਰਗਾਹਾਂ, ਉੱਥੇ ਉੱਥੇ ਕੱਚੀ ਲੱਸੀ ਲਿਜਾ ਕੇ ਛਿੜਕਾਅ ਜ਼ਰੂਰ ਕਰੋ ਔਰ ਦਰੀਆਂ ਵੀ ਉੱਥੇ ਸਾਫ਼ ਕਰਕੇ ਆਓ। ਅਗਰ ਉਹ ਇਜਾਜ਼ਤ ਦਿੰਦੇ ਨੇ ਤਾਂ ਚਿਰਾਗ ਵੀ ਰੋਸ਼ਨ ਕਰਕੇ ਜ਼ਰੂਰ ਆਓ। ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।